ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427199817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਲਵਪ੍ਰੀਤ, ਪਿੰਡ ਠੁੱਲੇਵਾਲ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
9781522014।
ਤੇ ਜਿਹੜੀ ਪਹਿਲੇ ਨੰਬਰ ਆਪਾਂ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਦੂਜੇ ਸੂਏ ਸੂਈ ਆ ਵੀਰੇ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਸੂਈ ਸੂਈ ਆ ਵੀਰੇ ਅੱਜ।
ਠੀਕ ਹੈ, ਜੇਰ ਜੂਰ ਓਕੇ ਆ?
ਹਾਂ, ਜੇ ਰੋਕਿਆ ਵੀਰੇ, ਗਾਰੰਟੀ ਦੀ।
ਦੁੱਧ ਕਿੰਨਾ ਇਸ ਵਕਤ?
ਦੁੱਧ ਦਾ ਬਾਈ ਹਜੇ ਤੜਕੇ 5 ਕਿਲੋ ਬੋਲਾ ਕੱਢੇ ਦੀ 5, ਬਾਕੀ ਬੱਸੀ ਨੂੰ ਜਗ੍ਹਾ ਦੀ ਮਾਰ ਬੱਸੀ।
ਠੀਕ ਹੈ, ਅੰਦਾਜ਼ਾ ਲਾ ਸਕੇ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ 20 ਤੋਂ ਬਾਹਰ ਹੀ ਦਊ।
ਚੋਣ ਚਵਾ ਦੀ ਇੱਕ ਨੰਬਰ।
ਹਾਂ ਬਾਈ, ਧਾਰਾ ਮਾਰ ਕੇ ਦਿਖਾ ਦਾਂਗੇ ਆਪਾਂ।
ਭਾਅ ਇਹਦਾ ਕੀ ਰੱਖਿਆ?
ਭਾਅ ਇਹਦਾ 75,000 ਰੁਪਏ।
ਮਾਨਤਨ ਹੋ ਜੂਗਾ?
ਹਾਂ, ਮਾਨ ਤਾਨ ਕਰ ਦਾਂਗੇ।
ਧਾਰਾ ਮਾਰ ਵੀਰੇ ਜੀ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਮੋਟਾ ਮੋਟਾ ਸਾਫ ਸੁਥਰਾ ਚੋਣਾ ਜਮਾ। ਤੇ ਵੀਰੇ ਚਵਾਈ ਜਮਾ ਨਰਮ ਆਉਂਦਾ ਨਜ਼ਾਰਾ ਚੋਣ ਦਾ?
ਹਾਂ ਹਾਂ ਬਾਈ।
ਠੀਕ ਆ, ਕਿੰਨਾ ਦੁੱਧ ਐਂਡ ਮੰਨ ਕੇ ਲੈ ਲਿਆ ਬੰਦਾ ਜਮਾ?
ਐਂਡ ਬਾਈ 20 ਕਿਲੋ ਦਾ ਮੰਨ ਕੇ ਲਈ ਲਵੇ।
75,000 ਚ ਮਾਨਤਾਨ ਕਰ ਦਾਂਗੇ।
ਹਾਂ, ਮਾਨ ਤਾਨ ਕਰ ਦੇ।
ਸੂਈ ਸਵਾਈ ਆ, ਜੇਰ ਵਗੈਰਾ ਡਾਨਾ, ਧਾਰਾ ਮਾਰ ਕੇ ਦਿਖਾਤੀਆਂ। ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਕੋਈ ਦਿੱਕਤ ਨਹੀਂ, ਹਨਾ?
ਹਾਂ ਬਾਈ।
ਸੋ ਆਪਾਂ ਤੋੜ ਕੇ ਦਿਖਾ ਦਿੰਨੇ ਆ। ਮੁੱਲ 75,000, 20 ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ। ਤੇ ਚੋਣ ਜਵਾ ਦੀ ਇੱਕ ਨੰਬਰ ਆ ਜਮਾ, ਪੂਰੀ ਸਾਫ ਸੁਥਰੀ ਤੇ ਰਾਜੀ ਸਮੀ ਬੜੀ ਬਹੁਤ ਆ, ਸੂਈ ਸਵਾਈ ਆ ਜਮਾ। ਸੋ ਦੇਖੋ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਨਿਖੜਵਾ, ਚਾਰੇ ਥਣ ਗੈਪ ਤੇ ਵਿੱਥੀ ਤੇ ਲੱਗਿਆ ਤੇ ਜਿੰਦ ਜਾਨ ਤੋਰੇਦਾਰ ਵਾਲੇ ਪਾਸੋਂ ਓਕੇ ਆ ਜਮਾ। ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਮੂੰਹ ਮੱਥੇ ਦੀ ਚੰਗੀ ਆ। ਤੇ ਹਵਾਨਾ ਇੱਕ ਵਾਰ ਨੇੜੇ ਤੋਂ ਫੇਰ ਦਿਖਾ ਦਿੰਨੇ ਆਪਾਂ, ਸਾਫ ਸੁਥਰੀ। ਪਿੰਡ ਠੁੱਲੀਵਾਲ, ਜ਼ਿਲ੍ਹਾ ਬਰਨਾਲਾ ਪੈ ਗਿਆ। ਬਰਨਾਲਾ ਸ਼ਹਿਰ ਤੋਂ 15 13 ਕਿਲੋਮੀਟਰ ਦੂਰ ਦੇ ਪਿੰਡ ਪੈਂਦਾ ਠੁੱਲੀਵਾਲ। ਤੇ ਨੰਬਰ ਬੋਲੀ ਦੁਬਾਰੇ ਆਪਣਾ।
9781522014।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।